ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਪੰਜਾਬ ਭਰ ਦੇ ਵਿੱਚ ਸਿਆਸਤ ਗਰਮਾ ਗਈ ਹੈ, ਤੇ ਇਸੇ ਵਿਚਾਲੇ ਸਿੱਖ ਸਦਭਾਵਨਾ ਦਲ ਦੇ ਕੌਮੀ ਮੁੱਖ ਸੇਵਾਦਾਰ ਭਾਈ ਬਲਦੇਵ ਸਿੰਘ ਵਡਾਲਾ ਜੋ ਕਿ ਬਠਿੰਡਾ ਪਹੁੰਚੇ ਤੇ ਇਸੇ ਦਰਮਿਆਨ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ ਹੈ। ਦਰਅਸਲ ਇਸ ਪ੍ਰੈਸ ਵਾਰਤਾ ਦੇ ਵਿੱਚ ਜੋ ਪੰਜਾਬ ਦੇ ਵਿੱਚ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਬੇਅਦਬੀ ਦੇ ਕਾਂਡ ਤੇ ਇਸ ਦੇ ਨਾਲ ਜਿਸ ਤਰੀਕੇ ਦੇ ਨਾਲ ਸਿੱਖਾਂ ਤੇ ਜੋ ਜ਼ੁਲਮ ਅਤਿਆਚਾਰ ਹੋਏ ਨੇ, ਉਸ ਦੇ ਇਨਸਾਫ ਦੀ ਮੰਗ ਕੀਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਇਹਨਾਂ ਸਰਕਾਰਾਂ ਦੇ ਵੱਲੋਂ ਨਾ ਤਾਂ ਸਿੱਖਾਂ ਦੇ ਮਸਲਿਆਂ ਵੱਲ ਧਿਆਨ ਦਿੱਤਾ ਗਿਆ ਤੇ ਨਾ ਹੀ ਇਹਨਾਂ ਨੂੰ ਇਨਸਾਫ ਦਿਵਾਇਆ ਗਿਆ। ਇਸੇ ਦਰਮਿਆਨ ਇਹਨਾਂ ਦੇ ਵੱਲੋਂ ਬਾਦਲ ਪਰਿਵਾਰ ਨੂੰ ਨਿਸ਼ਾਨੇ ਤੇ ਲਿਆ ਗਿਆ। ਇਹਨਾਂ ਦਾ ਕਹਿਣਾ ਹੈ ਕਿ ਬਾਦਲ ਪਰਿਵਾਰ ਦੇ ਵੱਲੋਂ ਧਰਮ ਦੇ ਨਾਂ ਤੇ ਸਿਰਫ ਸਿਆਸੀ ਰੋਟੀਆਂ ਸੇਕੀਆਂ ਗਈਆਂ ਨੇ, ਜਦਕਿ ਅਜੇ ਤੱਕ ਬੇਅਦਬੀ ਦਾ ਇਨਸਾਫ ਨਹੀਂ ਦਿੱਤਾ ਗਿਆ। ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਤੇ ਇਸੇ ਕਰਕੇ ਜਿਹੜੀ ਪੰਜਾਬ ਦੀ ਨੌਜਵਾਨੀ ਹੈ, ਨਸ਼ਿਆਂ ਦੇ ਵਿੱਚ ਗਰਕਦੀ ਜਾ ਰਹੀ ਹੈ। ਬੇਅਦਬੀ ਕਾਂਡ ਹੋਏ ਨੇ, ਗੋਲੀਆਂ ਮਾਰ-ਮਾਰ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ, ਪਰ ਅਜੇ ਤੱਕ ਉਸ ਨੂੰ ਲੈ ਕੇ ਇਨਸਾਫ ਨਹੀਂ ਦਿੱਤਾ ਗਿਆ। ਤੇ ਇਸੇ ਵਿਚਾਲੇ ਇਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਲੋਕ ਨੇ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਬਾਦਲ ਪਰਿਵਾਰ ਨੂੰ ਚੰਗਾ ਸਬਕ ਸਿਖਾਉਣ।
ਜੀ, ਵਡਾਲਾ ਸਾਹਿਬ ਅੱਜ ਬਠਿੰਡਾ ਆਏ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਸ਼ੇਸ਼ ਕਰਕੇ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਬਠਿੰਡੇ ਦੀਆਂ ਸਿੱਖ ਸੰਗਤਾਂ ਤੇ ਆਜ਼ਾਦ ਬਿਰਤੀ ਦੇ ਵੋਟਰਾਂ ਲਈ ਬਠਿੰਡਾ ਪਹੁੰਚੇ ਔਰ ਇਹ ਬੇਨਤੀ ਕਰਨੀ ਚਾਹੁੰਦੇ ਹਾਂ 2024 ਲੋਕ ਸਭਾ ਵਾਸਤੇ ਕਿ ਜਦੋਂ ਵੀ ਪੰਜਾਬ ਦੇ ਪੰਥ ਦੀ ਗੱਲ ਤੁਰਦੀ ਹੈ, ਪੰਜਾਬ ਤੇ ਪੰਥ ਦੇ ਹੋਏ ਨੁਕਸਾਨ ਦੀ ਗੱਲ ਤੁਰਦੀ ਹੈ, ਹਰੇਕ ਪੰਜਾਬ ਤੇ ਪੰਥ ਦਰਦੀ ਦਾ ਧਿਆਨ ਕਿੱਥੇ ਜਾਂਦਾ ਹੈ? ਪੰਜ ਵਾਰ ਮੁੱਖ ਮੰਤਰੀ ਰਹਿਣ ਵਾਲੇ ਬਾਦਲ ਪਰਿਵਾਰ ਤੇ। ਉੱਥੇ ਜਾ ਕੇ ਫਿਰ ਪੁੱਛਿਆ ਜਾਂਦਾ ਹੈ, ਕਦੇ ਅਕਾਲ ਤਖਤ ਸਾਹਿਬ ਤੇ ਅਟੈਕ ਹੁੰਦੇ ਨੇ ਇਹਨਾਂ ਦੀ ਮਰਜ਼ੀ ਨਾਲ, ਕਦੇ 78 ਚ 13 ਬੰਦੇ ਸਿੰਘ ਮਾਰੇ ਜਾਂਦੇ ਨੇ ਇਹਨਾਂ ਦੀ ਮਰਜ਼ੀ ਨਾਲ, ਕਦੇ ਕਾਤਲਾਂ ਨੂੰ ਪੁਸ਼ਤ ਪਨਾਹੀ ਦਿੱਤੀ ਜਾਂਦੀ ਹੈ ਇਹਨਾਂ ਦੀ ਮਰਜ਼ੀ ਨਾਲ, ਕਦੇ ਨੌਜਵਾਨੀ ਮਰੀ, ਕਦੇ ਨਸ਼ਿਆਂ ਦੇ ਦਰਿਆ ਚੱਲੇ, ਕਦੇ ਸ਼੍ਰੋਮਣੀ ਕਮੇਟੀ ਦੇ ਟੁਕੜੇ ਹੋਏ, ਕਦੇ ਪੰਜਾਬ ਦੇ ਪਾਣੀ ਵਿਕੇ, ਕਦੇ ਧਰਤੀ ਬੇਲੋੜੀ ਬੇਲੋੜੀਆਂ ਛਾਉਣੀਆਂ ਸੜਕਾਂ ਦੇ ਵਿੱਚ ਉਪਜਾਊ ਜ਼ਮੀਨਾਂ ਬਰਬਾਦ ਹੋਈਆਂ, ਕਦੇ ਮਾਂ ਬੋਲੀ ਪੰਜਾਬੀ ਨਾਲ ਧੱਕੇ ਹੋਏ, ਕਦੇ ਪੰਜਾਬੀਅਤ ਨਾਲ ਧੱਕੇ ਹੋਏ, ਕਦੇ ਗੁਰੂ ਕੀਆਂ ਗੋਲਕਾਂ ਲੁੱਟੀਆਂ, ਗੁਰੂ ਕੇ ਇਤਿਹਾਸ ਵਿਗਾੜੇ, ਗੁਰੂ ਕੀਆਂ ਜ਼ਮੀਨਾਂ ਤੱਕ ਵੇਚ ਦਿੱਤੀਆਂ। ਇੱਥੋਂ ਤੱਕ ਨਿਗਰ ਗਏ ਕਿ ਬੇਅਦਬੀ ਕਾਂਡ ਵਾਪਰੇ, ਨੌਜਵਾਨਾਂ ਨੂੰ ਗੋਲੀਆਂ ਤੱਕ ਮਾਰੀਆਂ, ਜਿਹਨੂੰ ਕੀੜੀ ਤੁਰੀ ਜਾਂਦੀ ਪੰਜਾਬ 'ਚ ਦਿਸਦੀ ਸੀ, ਅਜੇ ਤੱਕ ਉਹ ਦੋਸ਼ੀ ਬਚਾਏ ਹੋਏ ਨੇ ਔਰ ਉਹਨਾਂ ਨੂੰ ਮਾਫੀਆਂ ਵੀ ਅਕਾਲ ਤਖਤ ਸਾਹਿਬ ਤੋਂ ਦਿੱਤੀਆਂ ਗਈਆਂ। ਅਕਾਲ ਤਖਤ ਸਾਹਿਬ ਦੇ ਅੱਜ ਢੱਠੇ ਹੋਏ ਦੇ ਬੋਰਡ ਪੂਰੀ ਦੁਨੀਆ ਇੱਥੇ ਪੰਜਾਬ ਚ ਲਾ ਕੇ ਕਿ 1984 ਨੂੰ ਦੇਖੋ ਕੀ ਵਾਪਰਿਆ। ਉਸੇ ਹੀ ਅਕਾਲ ਤਖਤ ਸਾਹਿਬ ਨੂੰ ਠੁੱਡ ਮਾਰਨ ਵਾਲਾ ਵੀ ਜੇ ਕੋਈ ਸੀ ਤੇ ਉਹ ਵੱਡਾ ਬਾਦਲ ਸੀ, ਜਿਹੜਾ ਨਰਕ ਦੀ ਪੌੜੀ ਚੜ੍ਹ ਚੁੱਕਾ ਹੈ। ਇਹ ਸਾਰਾ ਕੁਝ ਘਟਨਾਕ੍ਰਮ ਇਹਨਾਂ ਨੇ ਵਾਪਰਿਆ ਇਹਨਾਂ ਦੇ ਹੁਕਮਾਂ ਦੇ ਅੰਦਰ, ਰਾਜ ਦੇ ਅੰਦਰ। ਔਰ ਵੱਡੀ ਗੱਲ ਵਾਪਰੀ ਇਹਨਾਂ ਦੇ ਪ੍ਰਬੰਧ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚ। ਪਹਿਲਾਂ 267 ਸੀ, ਫਿਰ 328 ਸਰੂਪ ਚੋਰੀ ਵੇਚ ਦਿੱਤੇ ਗਏ। ਫਿਰ ਬੇਅਦਬੀ ਹੋਈ, 125 ਪਾਵਨ ਸਰੂਪ ਬੇਅਦਬ ਹੋਏ। ਕਿੱਥੇ? ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਹੇਠ। ਇਹ ਸਾਰਾ ਘਟਨਾਕ੍ਰਮ ਵਾਪਰਿਆ। ਇਹਦੀ ਜਿਹੜੀ 1100 ਸਫ਼ਿਆਂ ਦੀ ਰਿਪੋਰਟ ਹੈ, ਉਹਦਾ ਤੱਤਸਾਰ ਇਹ ਹੈ। ਜਿਹੜੇ ਇਹਦਾ ਤੱਤਸਾਰ ਹੈ, ਉਹ ਅਸੀਂ ਤੁਹਾਡੇ ਸੌਖਾ ਕਰਕੇ ਇਸ ਪੇਜ ਤੇ ਲਿਖਿਆ ਹੋਇਆ ਤਾਂ ਕਿ ਤੁਹਾਨੂੰ ਸੁਖਾਲਾ ਲੱਗੇ ਸਮਝਣ ਪੜ੍ਹਨ ਵਿੱਚ। ਟਾਈਮ ਹਰੇਕ ਬੰਦੇ ਕੋਲੇ ਹੈ ਨਹੀਂ। ਔਰ ਇਹ 328 ਪਾਵਨ ਸਰੂਪ ਚੋਰੀ ਹੋਣੇ, 2,04,536 ਅੰਗ ਲਾਪਤਾ ਹੋਣੇ, 9,82,700 ਰੁਪਈਆ ਸਿਆਹੀ ਤੇ ਕਾਗਜ਼ ਦਾ ਖਾ ਜਾਣਾ, 9,92,886 ਅੰਗ ਅਣਅਧਿਕਾਰਤ ਛਾਪ ਦੇਣੇ, ਇਹ ਸਾਰਾ ਘਟਨਾਕ੍ਰਮ ਬਾਦਲਕਿਆਂ ਦੀ ਰਹਿਨੁਮਾਈ ਹੇਠ ਹੋਇਆ। ਤੇ ਅਸੀਂ ਇਸ ਲਈ, ਇਹਦੇ ਇਨਸਾਫ ਲਈ 4 ਸਾਲਾਂ ਤੋਂ ਮੋਰਚਾ ਲਾਈ ਬੈਠੇ ਪੰਥਕ ਹੋਕੇ ਦੇ ਰੂਪ ਵਿੱਚ। ਨਾ ਸਾਨੂੰ ਇਨਸਾਫ ਕਿਸੇ ਬੀਜੇਪੀ ਨੇ ਦਿੱਤਾ, ਨਾ ਇਨਸਾਫ ਸਾਨੂੰ ਕਿਸੇ ਕਾਂਗਰਸ ਕੈਪਟਨ ਚੰਨੀ ਵਰਗਿਆਂ ਨੇ ਦਿੱਤਾ ਤੇ ਨਾ ਅੱਜ ਦੀ ਕਿਸੇ ਸਰਕਾਰ ਨੇ ਦਿੱਤਾ। ਅਸੀਂ ਬਠਿੰਡਾ ਦੇ ਆਜ਼ਾਦ ਉਮੀਦਵਾਰ ਬੇਨਤੀ ਕਰਾਂਗੇ ਆਜ਼ਾਦ ਵੋਟਰਾਂ ਨੂੰ, ਇੱਥੇ ਬੀਬੀ ਸਿਮਰਤ ਕੌਰ ਬਾਦਲਾਂ ਦੀ ਖੜ੍ਹੀ ਤੇ ਜਿਨ੍ਹਾਂ ਨੇ ਪੰਜਾਬ ਤੇ ਪੰਥ ਮਾਂਜਿਆ ਨਾ, ਬਠਿੰਡੇ ਵਾਲਿਓ, 1 ਜੂਨ ਨੂੰ ਇਹ ਬਾਦਲ ਟੱਬਰ ਨੂੰ ਐਵੇਂ ਮਾਂਜਿਓ ਜਿਵੇਂ ਨਿਹੰਗ ਸਿੰਘ ਮਾਂਜਦੇ ਆ। ਚਾਹੇ ਬਾਟੇ ਮਾਂਜਦੇ ਨੇ, ਚਾਹੇ ਮਨ ਮਾਂਜਦੇ ਨੇ, ਚਾਹੇ ਉਹ ਤਨ ਮਾਂਜਦੇ ਨੇ ਤੇ ਚਾਹੇ ਜ਼ਬਰ ਤੇ ਜ਼ੁਲਮ ਨੂੰ ਮਾਂਜ ਕੇ ਰੱਖ ਦਿੰਦੇ ਆ। ਉਵੇਂ ਮਾਂਜਿਓ ਉਹਨਾਂ ਨੂੰ। ਇਹਨਾਂ ਦੀਆਂ ਆਟਾ ਦਾਲ ਸਕੀਮਾਂ ਪਿੱਛੇ ਨਾ ਜਾਇਓ। ਇਹ ਬੰਦੀ ਸਿੰਘਾਂ ਦੇ ਹੱਕ 'ਚ ਦਿੱਲੀ 'ਚ ਉਹਨਾਂ ਨੂੰ ਅੱਤਵਾਦੀ ਦੱਸਦੇ ਨੇ, ਇੱਥੇ ਆ ਕੇ ਬੰਦੀ ਸਿੰਘਾਂ ਦੇ ਡਰਾਮੇ ਕਰਦੇ ਆ। ਕੇਂਦਰ 'ਚ ਜਾ ਕੇ ਐਮਐਸਪੀ ਦੇ ਵਿਰੋਧ 'ਚ ਭੁਗਤਦੇ ਨੇ, ਕਿਸਾਨ ਮਾਰੂ ਉਹ ਜਿਹੜੇ ਕਾਨੂੰਨ ਸੀ ਉਹਨਾਂ ਦੇ ਹੱਕ 'ਚ ਭੁਗਤੇ, ਇੱਥੇ ਆ ਕੇ ਕਿਸਾਨੀ ਹਿੱਤਾਂ ਲਈ ਡਰਾਮੇ ਕਰਨ ਲੱਗ ਗਏ। ਇਸ ਲਈ 1 ਜੂਨ ਨੂੰ ਖਾਸ ਕਰਕੇ ਬੀਬੀ ਸਿਮਰਤ ਕੌਰ ਇੱਥੋਂ ਨਹੀਂ ਜਿੱਤਣੀ ਚਾਹੀਦੀ। ਸਾਰਿਆਂ ਨੂੰ ਬੇਨਤੀ ਕਰਦਾ ਔਰ ਆਜ਼ਾਦ ਉਮੀਦਵਾਰ ਤੁਹਾਨੂੰ ਇਕੱਲੇ ਬਠਿੰਡੇ 'ਚ ਹੀ ਨਹੀਂ, ਪੂਰੇ ਪੰਜਾਬ 'ਚ ਜਿਹੜੇ ਤੁਹਾਨੂੰ ਚੰਗੇ ਲੱਗਦੇ ਨੇ ਆਟਾ ਦਾਲ ਸਕੀਮਾਂ ਤੋਂ ਹਟ ਕੇ, ਉਹਨਾਂ ਵਾਸਤੇ ਮੈਂ ਬੇਨਤੀ ਕਰਨ ਆਇਆ ਹਾਂ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤਾਂ ਕਿ ਆਜ਼ਾਦ ਸੋਚ, ਆਜ਼ਾਦ ਜਿੱਤਣਗੇ ਤੇ ਪੰਜਾਬ ਦੀ ਗੱਲ ਲੋਕ ਸਭਾ 'ਚ ਕੀਤੀ ਜਾ ਸਕੂਗੀ। ਆਜ਼ਾਦ ਜਿਤਾਓ, ਪੰਜਾਬ ਬਚਾਓ।
ਬੀਬੀ ਸਿਮਰਤ ਕੌਰ ਨੂੰ ਇੱਥੋਂ ਹਰਾਓ। ਇਹ 328 ਸਰੂਪਾਂ ਦੇ ਚੋਰ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਚੋਰੀ ਵੇਚ ਕੇ ਖਾ ਗਏ ਹੋਣ। ਇਹ ਪੰਜਾਬ ਦੇ ਕਿੰਨੇ ਕੁ ਹਿਤੈਸ਼ੀ ਹੋਣਗੇ, ਇਹ ਤੁਹਾਡੇ ਸਾਹਮਣੇ ਹੈ। ਇਸ ਲਈ ਵਾਰ-ਵਾਰ ਇਹ ਤੁਹਾਨੂੰ ਅਸੀਂ ਅੱਜ ਮਹਾਰਾਜ ਜੀ ਲਈ ਹਾ ਦਾ ਨਾਅਰਾ ਮਾਰਨ ਵਾਸਤੇ ਇੱਥੇ ਬੇਨਤੀ ਕਰਨ ਵਾਸਤੇ ਆਏ ਹਾਂ। ਔਰ ਨਾਲੇ ਵੀ ਬੇਨਤੀ ਕਰਾਂਗਾ, 1 ਜੂਨ ਤੋਂ ਲੈ ਕੇ 6 ਜੂਨ ਤੱਕ ਸ਼ਹੀਦੀ ਦਿਹਾੜੇ ਦੇ ਉਹ ਦਿਨ ਨੇ ਜਿਹੜੇ ਅੱਲੇ ਜ਼ਖਮ ਨੇ, ਨਾ ਭੁੱਲਣ ਯੋਗ ਨਾ ਬਖਸ਼ਣ ਯੋਗ। ਸਾਰਿਆਂ ਨੂੰ ਬੇਨਤੀ ਕਰਾਂਗਾ ਉਸ ਦਾ ਵੀ ਧਿਆਨ ਰੱਖਿਓ। ਜਿੱਤ ਹਾਰ ਦੀ ਖੁਸ਼ੀ ਨੂੰ ਲੈ ਕੇ ਉਹ ਢੱਠਾ ਹੋਇਆ ਅਕਾਲ ਤਖਤ ਸਾਹਿਬ ਕਿਤੇ ਭੁੱਲ ਨਾ ਜਾਇਓ, ਮੁਆਵਜ਼ੇ ਦੇ ਚੱਕਰ 'ਚ ਨਾ ਪੈ ਜਿਓ। ਇਨਸਾਫ ਲਈ ਲੜਨਾ ਹੈ, ਇਨਸਾਫ ਲਈ ਲੜਾਂਗੇ। ਤੇ ਵਾਰ-ਵਾਰ ਬੇਨਤੀ ਕਰਾਂਗਾ, ਆਜ਼ਾਦ ਜਿਤਾਓ, ਪੰਜਾਬ ਬਚਾਓ। ਬਠਿੰਡੇ ਤੋਂ ਬੀਬੀ ਸਿਮਰਤ ਨੂੰ ਜ਼ਰੂਰ ਹਰਾਓ। ਇਹਨਾਂ ਦੀ ਹਾਰ ਹੀ ਪੰਜਾਬ ਦੀ ਜਿੱਤ ਹੋਊ, ਇਹਨਾਂ ਦਾ ਬੀਜ ਨਾਸ ਹੋਊ ਤੇ ਪੰਜਾਬ ਦਾ ਬੀਜ ਬਚਣਾ ਹੈ, ਨਹੀਂ ਤਾਂ ਪੰਜਾਬ ਵੀ ਫਿਰ ਇੱਕ ਦੁਨੀਆ ਦੇ ਨਕਸ਼ੇ ਤੋਂ ਇੱਕ ਦਿਨ ਮਿਟ ਜਾਊ। ਸ਼੍ਰੋਮਣੀ ਕਮੇਟੀ ਦੇ 4 ਟੁਕੜੇ ਇਹਨਾਂ ਲੋਕਾਂ ਨੇ ਕੀਤੇ ਆ, ਅੱਜ ਉਹ ਵੀ ਕਿੱਧਰ ਨੂੰ ਬਿਖਰ ਗਈ। ਇਸ ਲਈ ਵਾਰ-ਵਾਰ ਮੈਂ ਤੁਹਾਨੂੰ ਇੱਥੇ ਬਠਿੰਡੇ ਦੇ ਆਜ਼ਾਦ ਉਮੀਦਵਾਰਾਂ ਨੂੰ ਇਹ ਬੇਨਤੀ ਕਰਨ ਆਇਆ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤੇ ਆਪਣੇ ਪੰਥਕ ਹਮਦਰਦੀ ਕਹਾਉਣ ਵਾਲੇ ਲੀਡਰ ਜੀ, ਜਿਹੜੇ ਕਹਿੰਦੇ ਕਿ ਬੰਦੀ ਸਿੰਘਾਂ ਨੂੰ ਰਿਹਾ ਹੋਣਾ ਚਾਹੀਦਾ ਹੈਗਾ ਜਾਂ ਜਿਹੜੇ ਆਪਣੇ ਸ਼ਹੀਦਾਂ ਦੇ ਵਾਰਸ ਹੈ ਉਹਨਾਂ ਨੂੰ ਪਹਿਲ ਦੇਣੀ ਚਾਹੀਦੀ, ਮੂਹਰੇ ਲਿਆਉਣਾ ਚਾਹੀਦਾ। ਪਰ ਹੁਣ ਜਿਹੜੇ ਆਪਣੇ ਸ਼ਹੀਦਾਂ ਦੇ ਪਰਿਵਾਰ ਖੜ੍ਹੇ ਹੋਏ ਹੈਗੇ, ਫਰੀਦਕੋਟ ਤੋਂ ਹੈਗੇ ਜਿਵੇਂ ਜਾਂ ਖਡੂਰ ਸਾਹਿਬ ਤੋਂ ਹੈਗੇ, ਜਾਂ ਉਹਨਾਂ ਦੇ ਵਿਰੋਧ ਵਿੱਚ ਹੀ ਉਹਨਾਂ ਨੇ ਆਪਦੇ ਜਿਹੜੇ ਕੈਂਡੀਡੇਟ ਖੜ੍ਹੇ ਕਰ ਦਿੱਤੇ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਵਿਰੋਧ ਵਿੱਚ ਕੋਈ ਨਹੀਂ ਖੜ੍ਹਾ ਕਰਦਾ। ਵਿਰੋਧ ਵਿੱਚ ਉਹ ਖੜ੍ਹੇ ਹੁੰਦੇ ਨੇ, ਮੰਨ ਲਓ ਤੁਸੀਂ ਪਹਿਲਾਂ ਖੜ੍ਹੇ ਸੀ ਤੇ ਮੈਂ ਬਾਅਦ ਵਿੱਚ ਤੁਹਾਡੇ ਵਿਰੋਧ 'ਚ ਖੜ੍ਹਾ ਹੋ ਗਿਆ। ਜਾਣ ਬੁੱਝ ਕੇ ਕਿਸੇ ਨੂੰ ਵਿਰੋਧੀ ਕਹਿਣਾ ਠੀਕ ਗੱਲ ਨਹੀਂ। ਫਿਰ ਉਹਨੂੰ ਕਹਿਣਾ ਜਿਹੜਾ ਬੰਦਾ 30 ਸਾਲ ਤੋਂ ਤੁਹਾਡਾ ਪ੍ਰਚਾਰ ਕਰਦਾ ਰਿਹਾ ਹੋਵੇ, ਉਹਨੂੰ ਭੰਡਣਾ, ਜਿਹਨੇ ਗੁਰੂ ਪੰਥ ਗ੍ਰੰਥ ਦੀ ਖਾਤਰ ਦਰਬਾਰ ਸਾਹਿਬ ਵਰਗੀਆਂ ਨੌਕਰੀਆਂ ਵੀ ਆਪਣੀਆਂ ਦਾਅ 'ਤੇ ਲਾ ਦਿੱਤੀਆਂ ਹੋਣ, ਉਹਨਾਂ ਨੂੰ ਭੰਡਣਾ ਇਹ ਠੀਕ ਨਹੀਂ। ਫਿਰ ਅਸੀਂ ਪਹਿਲਾਂ ਜਾ ਕੇ ਪੁੱਛਿਆ, ਤੁਸੀਂ ਖੜ ਰਹੇ ਹੋ ਕਿ ਨਹੀਂ? ਜਦੋਂ ਜਵਾਬ ਕੋਈ ਨਹੀਂ ਮਿਲਿਆ, ਉਡੀਕ ਕਰਨ ਤੋਂ ਬਾਅਦ 10-15 ਦੀ ਦਿਨਾਂ ਦੀ, ਫਿਰ ਜਾ ਕੇ 7 ਤਰੀਕ ਨੂੰ ਭਾਈ ਬਹਾਦਰ ਸਿੰਘ ਹੋਣਾਂ ਨੇ ਕਾਗਜ਼ ਭਰੇ ਨੇ ਤੇ ਉਦੋਂ ਬਾਅਦ 12 ਤਰੀਕ ਨੂੰ ਅਗਰ ਜੇ ਭਰਨੇ ਹੀ ਸੀ, ਦੱਸਣ 'ਚ ਕੀ ਹਰਜ ਸੀ? ਬਿਠਾਉਣਾ ਹੀ ਸੀ, ਦਾਬੇ ਮਾਰਨ ਦੀ ਕੀ ਲੋੜ ਸੀ? ਕਿਸੇ ਨੂੰ ਗੱਦਾਰ ਕਹਿਣ ਦੀ ਕੀ ਲੋੜ ਸੀ? ਪਿਆਰ ਨਾਲ ਵੀ ਗੱਲ ਕਰਕੇ ਬੈਠੇ ਜਾ ਸਕਦੇ ਸੀਗੇ। 328 ਸਰੂਪਾਂ ਦੀ ਗੱਲ ਤੋਂ ਭੱਜਦੇ ਕਿਉਂ ਆ? ਇੱਕ ਬੰਨੇ ਅਰਦਾਸ ਨੂੰ ਕਹਿੰਦੇ ਹੋ ਅਰਦਾਸ ਕਰਕੇ ਮੁਕਰਨਾ ਨਹੀਂ ਚਾਹੀਦਾ, ਦੂਜੇ ਬੰਨੇ ਅਰਦਾਸ ਕਰਕੇ ਬੈਠੇ ਹੋਏ ਨੂੰ ਮੁਕਰਾਉਣ ਦੀ ਗੱਲ ਕਰਨੀ, ਇਹ ਗੱਲ ਕਿੰਨੀ ਕੁ ਸਹੀ ਹੈ? ਰਹੀ ਗੱਲ ਖਡੂਰ ਸਾਹਿਬ ਦੀ, ਉੱਥੇ ਵੀ ਅਸੀਂ ਪਹਿਲਾਂ ਬੀਬੀ ਪਰਮਜੀਤ ਕੌਰ ਖਾਲਸਾ ਜਿਹੜੇ ਖਾਲੜਾ ਜੀ ਹੈ, ਉਹਨਾਂ ਕੋਲ ਗਏ। ਉਦੋਂ ਬਾਅਦ ਅਸੀਂ ਸ਼ਹੀਦ ਭਾਈ ਜਨਰਲ ਸ਼ਬੇਗ ਸਿੰਘ ਦੇ ਭਰਾਤਾ ਭਾਈ ਬੇਅੰਤ ਸਿੰਘ ਕੋਲੇ ਗਏ, ਪਰ ਸਾਡੇ ਤੋਂ ਪਹਿਲਾਂ ਖਡੂਰ ਸਾਹਿਬ ਅਨਾਉਂਸ ਹੋ ਚੁੱਕਾ ਸੀ, ਇਸ ਲਈ ਅਸੀਂ ਖਡੂਰ ਸਾਹਿਬ ਨਹੀਂ ਬੰਦਾ ਖੜਾ ਕੀਤਾ। ਇੱਥੇ ਵੀ ਹੋ ਸਕਦਾ ਸੀਗਾ, ਪਰ ਜਦੋਂ ਤੀਰ ਕਿਤੇ ਨਿਕਲ ਜਾਂਦਾ ਹੈ, ਅਰਦਾਸ ਕਰਕੇ ਅੱਗੇ ਬੰਦਾ ਤੁਰ ਪੈਂਦਾ ਹੈ, ਫਿਰ ਕੀਤੀ ਹੋਈ ਅਰਦਾਸ ਨੂੰ ਕਦੇ ਵਾਪਸ ਨਹੀਂ ਕੀਤਾ ਜਾ ਸਕਦਾ।
ਫਰੀਦਕੋਟ ਗੱਲ ਚੱਲ ਰਹੀ ਹੈ ਨਾ ਵੀ ਤੁਸੀਂ ਵੱਡਾ ਦਿਲ ਵੀ ਕਰ ਸਕਦੇ ਹੋ ਪੰਥਕ ਹਿੱਤਾਂ ਦੇ ਲਈ, ਕਿਉਂਕਿ ਜਿਹੜੀ ਹੁਣ ਵੀ ਉੱਥੇ ਹਵਾ ਜਾਂ ਸਰਕਾਰੀ ਰਿਪੋਰਟ ਆ, ਉਹਦੇ ਵਿੱਚ ਭਾਈ ਕਰਮ ਸਿੰਘ ਅੱਗੇ ਚੱਲ ਰਹੇ ਆ।
ਵੱਡਾ ਦਿਲ, ਵੱਡਾ ਦਿਲ ਇੱਥੇ ਦੇਖੋ, ਮੈਂ ਵਾਰ-ਵਾਰ ਬੇਨਤੀ ਕਰਾਂਗਾ, ਸ਼ਹੀਦ ਪਰਿਵਾਰ ਤੇ ਸ਼ਹੀਦ ਉਹਨਾਂ ਦੇ ਨਾਂ ਤੇ ਮੋਹਰਾ ਬਣਾ ਕੇ ਰਾਜਨੀਤੀ ਨਾ ਕੀਤੀ ਜਾਏ, ਪਲੀਜ਼।
ਕੀ ਉਹਨਾਂ ਦਾ ਸ਼ਹੀਦ ਪਰਿਵਾਰ
ਰਹੀ ਗੱਲ ਵੱਡੇ ਦਿਲ ਦੀ, ਇਦੋਂ ਵੱਡਾ ਦਿਲ ਹੋਰ ਕਿਹੜਾ ਹੋਊ ਜਿਹੜਾ 328 ਸਰੂਪਾਂ ਤੋਂ ਮੁੱਕਰ ਰਿਹਾ ਹੈ, ਉਹ ਦਿਲ ਵੱਡਾ ਨਹੀਂ ਹੋ ਸਕਦਾ। 328 ਸਰੂਪਾਂ ਤੇ ਖੜ੍ਹ ਹੀ ਨਹੀਂ ਰਹੇ। ਔਰ ਮੁਸਲਮਾਨ ਵੀ ਚੰਗਾ ਸੀ ਯਾਰ ਇਹਨਾਂ ਨਾਲੋਂ ਤਾਂ, ਸਾਹਿਬਜ਼ਾਦਿਆਂ ਦੀ ਮੌਤ ਨੂੰ ਵੇਖ ਕੇ ਹਾ ਦਾ ਨਾਅਰਾ ਮਾਰ ਗਿਆ ਸੀ। ਇੱਥੇ ਤੇ ਗੁਰੂ ਹੈ, ਗੁਰੂ ਗ੍ਰੰਥ ਸਾਹਿਬ।
ਅੰਮ੍ਰਿਤਪਾਲ ਸਿੰਘ ਤਾਂ ਉਹ ਤਾਂ ਸਿੱਖੀ ਦਾ ਪ੍ਰਚਾਰ ਕਰ ਰਹੇ ਸੀਗੇ ਜੀ, ਉਹਨਾਂ ਦੇ ਹੱਕ 'ਚ ਵੀ ਜੇ ਹੋ ਜਾਂਦਾ, ਕਿਉਂਕਿ ਸਿੰਘਾਂ ਤੇ NSA ਲਾ ਲਾ ਕੇ ਅੰਦਰ ਧੱਕਿਆ ਜਾਂਦਾ ਹੈ, ਜੇ ਉਸ ਨੂੰ ਜਿਤਾਇਆ ਜਾਂਦਾ।
ਭਾਈ ਸਾਹਿਬ ਜੀ, ਦੇਖੋ ਜਿੱਥੇ, ਹਾਂ, ਜਿੱਥੇ NSA ਦੀ ਗੱਲ ਹੈ, ਵਿਰੋਧ ਹੈ। ਰਹੀ ਗੱਲ ਖਡੂਰ ਸਾਹਿਬ, ਮੈਂ ਫਿਰ ਬੇਨਤੀ ਕਰ ਰਿਹਾ, ਉੱਥੇ ਬੰਦਾ ਸਾਡਾ ਨਹੀਂ ਖੜਾ ਹੈਗਾ। ਔਰ ਰਹੀ ਗੱਲ, ਫਿਰ ਬੇਨਤੀ ਕਰਦੇ ਹਾਂ, 328 ਸਰੂਪ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਤੇ ਕੁਛ ਨਹੀਂ। ਜਿਹੜੇ ਬੰਦੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਇੱਥੇ ਨਹੀਂ ਕਰ ਰਹੇ, ਉਹ ਲੋਕ ਸਭਾ 'ਚ ਨਹੀਂ ਕਰਨਗੇ। ਤੇ ਜਿਹੜੇ ਲੋਕ ਸਭਾ 'ਚ ਨਹੀਂ ਕਰ ਰਹੇ, ਇਹਨਾਂ ਨਾਲੋਂ ਫਿਰ ਕਾਂਸ਼ੀ ਰਾਮ ਨੂੰ ਕੀ ਆਖੋਗੇ ਤੁਸੀਂ, ਪੰਥਕ ਕਿ ਗੈਰ ਪੰਥਕ? ਕਾਂਸ਼ੀ ਰਾਮ ਨੂੰ ਪੱਤਰਕਾਰ ਨੇ ਪੁੱਛਿਆ ਸੀ, ਕਾਂਸ਼ੀ ਰਾਮ ਜੀ ਤੁਹਾਡਾ ਸੰਵਿਧਾਨ? ਕਹਿੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੇਰਾ ਸੰਵਿਧਾਨ ਹੋਊਗਾ। ਉਹ ਕਿਉਂ? ਕਹਿੰਦੇ ਉਹ ਸਮੁੱਚੀ ਮਾਨਵਤਾ ਨੂੰ ਆਪਣੇ ਕਲਾਵੇ 'ਚ ਲਈ ਬੈਠਾ ਹੈ। ਤੇ ਸਾਡੀ ਨਜ਼ਰ 'ਚ ਅੱਜ ਗੁਰੂ ਗ੍ਰੰਥ ਸਾਹਿਬ ਨਹੀਂ, ਕੁਛ ਹੋਰ ਹੈ। ਇਸ ਲਈ ਖਿਮਾ ਕਰਿਓ, ਪਹਿਲ ਇਹਦੇ ਆਧਾਰ ਤੋਂ ਇੱਥੋਂ ਸ਼ੁਰੂ ਹੋਊ।
ਸੁਖਬੀਰ ਸਿੰਘ ਬਾਦਲ।
ਜੇ ਜਿਤਾ ਕੇ ਵੀ ਭੇਜਦੇ ਆ ਕਿਸੇ ਨੂੰ, ਮਤਲਬ ਲੱਗਦਾ ਵੀ ਜਿਵੇਂ ਪਿਛਲੇ ਸਮੇਂ ਵੀ ਵੱਖ-ਵੱਖ ਸਮੇਂ ਜਿਹੜੀਆਂ ਪਾਰਟੀਆਂ ਉਹਨਾਂ ਤੋਂ ਇਲਾਵਾ ਵੀ ਜਿਤਾਏ ਆ, ਪਰ ਬਹੁਤੀ ਵੱਡੀ ਕੋਈ ਪ੍ਰਾਪਤੀ ਨਹੀਂ ਕਰ ਸਕੇ ਪੰਥ।
ਹਾਂ, ਮੈਂ ਉੱਥੇ ਆ ਜਾਂਦਾ। ਜਿਹੜੇ ਗੁਰੂ ਤੋਂ ਭਗੌੜੇ ਹੋ ਗਏ ਭਾਈ ਸਾਹਿਬ, ਉਹ ਤੁਹਾਡੀਆਂ ਪ੍ਰਾਪਤੀਆਂ ਨਹੀਂ ਦੇਖਣਗੇ। ਵਾਰ-ਵਾਰ ਬੇਨਤੀ ਕਰਦਾ, ਜਿਹੜਾ ਗੁਰੂ ਸਭ ਤੋਂ ਸਿਖਰ ਗੁਰੂ ਹੈ ਤੇ ਗੁਰੂ ਦੀ ਹਜ਼ੂਰੀ 'ਚ ਅਰਦਾਸ ਕਰਕੇ ਮੁੱਕਰ ਜਾਣਾ, ਗੁਰੂ ਤੋਂ ਮੂੰਹ ਫੇਰ ਲੈਣਾ। ਔਰ ਸਿਕੰਦਰ ਵੀ ਡਾਕੂ ਗਿਣਿਆ ਜਾਂਦਾ ਹੈ, ਪਰ ਸਿਕੰਦਰ ਇੱਕ ਵਾਰੀ ਕਿਸੇ ਮੁਹਿੰਮ ਤੇ ਚੜ੍ਹਿਆ, ਉਹਦੇ ਗੁਰੂ ਨੇ ਕਹਿ ਦਿੱਤਾ ਸੀਗਾ ਕਿ ਅੱਗੇ ਦਰਿਆ ਗਹਿਰਾ ਹੈ, ਪਹਿਲਾਂ ਮੈਂ ਜਾਂਦਾ, ਤੂੰ ਪਿੱਛੇ ਮੁੜ ਜੀਂ ਜੇ ਮੈਂ ਰੁੜ ਗਿਆ। ਉਹਨੇ ਆਪਣੇ ਗੁਰੂ ਦੀ ਬਾਂਹ ਫੜ ਲਈ ਸੀ, ਕਹਿੰਦਾ ਭਾਵੇਂ ਮੈਂ ਧਾਵਾ ਬੋਲਣ ਚੱਲਿਆ, ਪਰ ਜੇ ਗੁਰੂ ਰੁੜ ਗਿਆ ਤੇ ਲੱਖ ਲਾਹਨਤ ਹੈ ਇਹੋ ਜਿਹੇ ਰਾਜੇ ਬਣਨ ਤੇ। ਕਹਿੰਦੇ ਗੁਰੂ ਨਹੀਂ, ਪਹਿਲਾਂ ਸਿਕੰਦਰ ਜਾਊ, ਸਿਕੰਦਰ ਰੁੜ ਗਿਆ ਤੇ ਗੁਰੂ ਪਿੱਛੇ ਮੁੜ ਜਾਏ, ਨਵਾਂ ਸਿਕੰਦਰ ਪੈਦਾ ਕਰ ਲਵੇ, ਪਰ ਮੈਂ ਗੁਰੂ ਨੂੰ ਨਹੀਂ ਜਾਣ ਦੇਣਾ। ਇਹ ਕਿਹੋ ਜਿਹੀ ਰਾਜਨੀਤੀ ਹੈ? ਗੁਰੂ ਦੀ ਬਲੀ ਲੈਣਾ ਚਾਹੁੰਦੀ ਹੈ ਪਰ ਕੁਰਸੀ ਦੀ ਬਲੀ ਨਹੀਂ ਦੇਣਾ ਚਾਹੁੰਦੀ।
ਤੁਸੀਂ ਲੇਟ ਪਹੁੰਚੇ ਆ, ਮੈਨੂੰ ਐ ਨਹੀਂ ਲੱਗਦਾ ਵੀ ਪਹਿਲਾਂ ਆ ਕੇ ਇਸ ਤਰ੍ਹਾਂ ਪ੍ਰਚਾਰ ਕਰਨਾ ਚਾਹੀਦਾ ਸੀ, ਜਮਾਂ ਐਨ ਸਿਰੇ ਤੇ ਪਹੁੰਚੇ ਆ।
ਕਿੱਥੇ ਭਾਈ ਸਾਹਿਬ, ਤੁਸੀਂ ਵੀ ਤੇ ਕਰ ਸਕਦੇ ਸੀ, ਮੇਰੇ ਇਕੱਲੇ ਦਾ ਮੈਂ ਠੇਕਾ ਥੋੜ੍ਹੀ ਲਿਆ। ਤੁਸੀਂ ਵੀ ਤੇ ਸਿੱਖ ਹੋ, ਤੁਸੀਂ ਵੀ ਮਨੁੱਖ ਹੋ ਔਰ ਮੇਰੇ ਤੋਂ ਵੱਧ ਤੁਸੀਂ ਲੋਕਾਂ 'ਚ ਵਿਚਰਦੇ ਹੋ, ਹੈ ਨਾ?
ਨਹੀਂ, ਤੁਸੀਂ ਹੁਣ ਵੀ ਆਏ ਹੋ।
ਮੈਂ 13,000 ਪਿੰਡਾਂ 'ਚ ਕਿਵੇਂ ਜਾਊਂ? ਮੇਰੇ ਕੋਲ ਬੰਦੇ ਹੈ ਨਹੀਂ, ਇੰਨੇ ਸਾਧਨ ਹੈ ਨਹੀਂ, ਇੰਨੇ ਪੈਸੇ ਹੈ ਨਹੀਂ। ਆਹ ਆਜ਼ਾਦ ਬਿਰਤੀ ਦੇ ਲੋਕ ਨੇ ਜਿਹੜੇ ਗੁਰੂ ਤੇ ਪੰਥ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਆ, ਇਹਨਾਂ ਦੇ ਸਿਰ ਤੇ ਮੈਂ ਲੜ ਰਿਹਾ ਹਾਂ। ਔਰ ਇੰਨੀਆਂ ਸਮੱਸਿਆਵਾਂ ਦੇ ਬਾਵਜੂਦ ਨਾ ਮੈਂ ਅਹਿਸਾਨ ਕਰ ਰਿਹਾ ਨਾ ਮੈਂ ਨਿਰਾਸ਼ਾਵਾਦੀ ਹਾਂ ਤੇ ਨਾ ਮੈਂ ਕੋਈ ਕਿਸੇ ਕਿਸਮ ਦਾ ਇਹ ਸਮਝਦਾ ਕਿ ਮੇਰੇ ਤੇ ਬੋਝ ਹੈ। ਤੇ ਤੁਹਾਡੀ ਕਿਰਪਾ ਹੋਵੇ ਤੇ ਸਾਰਾ ਸਹਿਯੋਗ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।